ਟੈਕਨੋਜੀ ਚਲਦੀ ਹੈ ਇੱਕ ਕਾਸਟ ਕਰ ਦਿੱਤੇ ਸਟੂਡੀਓ ਐਡਮਿਸ਼ਨ ਹੋ ਗਿਆ ਤੇ ਮਾਹੀ ਸਾਡ ਜੁਲਦਾ ਫੰਡਾ ਗਰਮੀਆਂ ਮੇ ਵੀ ਲੱਗੇਗਾ ਠੰਡਾ ਠੰਡਾ ਕੰਮ ਹੋਰਨ ਕਨੇ ਮਾਰਦਾ ਇਹਨੇ ਨਹੀਂ ਆ ਕਿ ਮੈਂ ਉਹਦੇ ਘਾਰੇ ਬਾਕੀ ਪਬਲਿਕ ਬੇਕੂਫਾ ਤੂੰ ਬਗੈਰ ਪਛਾਣ ਮਾਰੀ ਇਹਨੇ ਹਾਂ ਰੁਕੋ ਜਰਾ ਸਬਰ ਕਰੋ ਚਨਾਲੋ ਗਰੀ ਹਾਂ ਸਾਫ ਬੜੇ ਜਾਣਗੇ ਆ ਸਾਫ ਬੜੇ ਆਣਗੇ ਰੀ ਸਾਰੇ ਇਹ ਏਡੇ ਵੱਡੇ ਹਾਰਨ ਲਵਾਏ ਆ ਤੈਨੂੰ ਸ਼ਹਿਰ ਦੇ ਵਿੱਚ ਇਦਾਂ ਮਾਹੌਲ ਖਰਾਬ ਕਰਕੇ ਮੰਮੀ ਦੀ ਮਾਂ ਦਾ ਪਾਗਲ ਹੋ ਗੀ ਹੈ ਫਿਰ ਜੇ ਤੈਨੂੰ ਉਹਨਾਂ ਨੇ ਰੋਕਿਆ ਠੀਕ ਹੈ ਰੋਕ ਲਿਆ ਅੱਗੇ ਆ ਅੱਗੇ ਸੋਲ ਕਮ ਜੇ ਤੈਨੂੰ ਉਹਨਾਂ ਨੇ ਰੋਕਿਆ ਫਿਰ ਤੋਹਣ ਨੂੰ ਇਹ ਕਹਿਣਾ ਇਹ ਬਚਾਉਣ ਵਾਸਤੇ ਆ ਬਚਾਉਣ ਵਾਸਤੇ ਇਦਾਂ ਥੋੜੀ ਵੀ ਦੇਓਗੇ ਏਡੇ ਏਡੇ ਸਪੀਕਰ ਕੰਨ ਪਾੜਨ ਦੇ ਰੋਕਿਆ ਨਹੀਂ ਤੁਸੀਂ ਕੰਨ ਪਾੜਨ ਠੀਕ ਹੈ ਉਹਨਾਂ ਤੋਂ ਬਜਾਏ ਦਿੰਦੇ ਆ ਪਾਗਲ ਵਾਲਾ ਇਹ ਤਰ੍ਹਾਂ ਗਿਫਟ ਆ ਇਸ ਮਾਮਲੇ ਤੇ ਕਿਸੇ ਆਪਾਂ ਰੱਖਣਾ ਜਿਹੜਾ ਕਿ ਦਾਅ ਕੈਪਟਨ ਨੂੰ ਸੰਭਾਲ ਕੇ ਰੱਖੀ ਕਿ ਬੰਦਾ ਆਏਗਾ ਤੇ ਸੁਧਰ ਦੇਵੇਗਾ ਫੁੱਤ ਤੇਰੇ ਪੇਰੇ ਸਿੱਡੇ ਸਿਆਣੇ ਬੰਦੇ ਤੈਨੂੰ ਸਾਰਿਆਂ ਨੇ ਗਲਤ ਕਿਹਾ ਅੱਗੇ ਤੋਂ ਇਹ ਜਿਹੇ ਕੰਮ ਨਹੀਂ ਕਰਨ ਬੰਦੇ ਦਾ ਪੁੱਤ ਹੋਏਗਾ ਜੇ ਐਸੀ ਗਲਤੀ ਸੁਧਰ ਦੇਵੇ ਠੀਕ ਹੈ ਜਿੰਦਗੀ ਵਿੱਚ ਫਿਰ ਮਰ ਜਾਏਗਾ ਕੰਮ ਨਹੀਂ ਕਰੇਗਾ